ਨਿਰਮਲ ਸੰਪਰਦਾ ਦੇ ਮਹਾਨ ਅਸਥਾਨ nirmal ashram rishikesh ਵਿਖੇ ਪਿਛਲੇ 28 ਸਾਲਾਂ ਤੋਂ ਸੇਵਾਵਾਂ ਨਿਭਾ ਰਹੇ ਭਾਈ devinder singh bhatti ਦੇ ਸਤਿਕਾਰਤ ਮਾਤਾ ਰਣਜੀਤ ਕੌਰ ਜੀ, ਜੋ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਸਨ, ਨਮਿਤ ਅੰਤਿਮ ਅਰਦਾਸ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਸਮਾਣਾ ਵਿਖੇ ਹੋਈ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤ ਨੇ ਵਿਛੜੀ ਆਤਮਾ ਨੂੰ ਆਪਣੀ ਸ਼ਰਧਾ ਦੇ ਫੁੱਲ ਭੇਂਟ ਕੀਤੇ।
ਆਸਾ ਮਨਸਾ ਸਗਲਾ ਤਿਆਗੈ, ਜਗ ਤੇ ਵੈਦ ਰਾਸਾ। ਕਾਮ ਕ੍ਰੋਧ ਕੇ ਪਰਸੈ ਨਾਹਨ ਦੇਖਾ ਪ੍ਰੇਮ ਨਿਵਾਸਾ। ਕਾਮ ਕ੍ਰੋਧ ਕੇ ਪਰਸੈ ਨਾਹਨ ਦੇਖਾ ਪ੍ਰੇਮ ਨਿਵਾਸਾ। ਜੋ ਨਰ ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਦੁਖ ਮੈਂ ਦੁਖ ਨਹੀਂ ਮਾਨੈ। ਸੁਖ ਸਨੇਹ ਹਰ ਭੈ ਨਹੀਂ ਜਾ ਕੈ, ਸੁਖ ਸਨੇਹ ਹਰ ਭੈ ਨਹੀਂ ਜਾ ਕੈ। ਕੰਚਨ ਮਾਟੀ ਮਾਨੈ, ਕੰਚਨ ਮਾਟੀ ਮਾਨੈ, ਕੰਚਨ ਮਾਟੀ ਮਾਨੈ, ਕੰਚਨ ਮਾਟੀ ਮਾਨੈ। ਭਜ ਮਨ ਮੇਰੇ ਏਕੋ ਨਾਮ, ਭਜ ਮਨ ਮੇਰੇ ਏਕੋ ਨਾਮ। ਜੀ ਤੇਰੇ ਕੈ ਆਵੇ ਕਾਮ, ਜੀ ਤੇਰੇ ਕੈ ਆਵੇ ਕਾਮ। ਭਜ ਮਨ ਮੇਰੇ ਏਕੋ ਨਾਮ, ਭਜ ਮਨ ਮੇਰੇ ਏਕੋ ਨਾਮ।
ਹਰ ਸਿਮਰਤ ਤੇਰੀ ਜਾਏ ਬਲਾਏ, ਸਰਬ ਕਲਿਆਣ ਵਸੈ ਮਨ ਆਏ। ਹਰ ਸਿਮਰਤ ਤੇਰੀ ਜਾਏ ਬਲਾਏ, ਸਰਬ ਕਲਿਆਣ ਵਸੈ ਮਨ ਆਏ। ਹਰ ਸਿਮਰਤ ਤੇਰੀ ਜਾਏ ਬਲਾਏ, ਸਰਬ ਕਲਿਆਣ ਵਸੈ ਮਨ ਆਏ। ਸਰਬ ਕਲਿਆਣ ਵਸੈ ਮਨ ਆਏ। ਸਰਬ ਕਲਿਆਣ ਵਸੈ ਮਨ ਆਏ। ਭਜ ਮਨ ਮੇਰੇ ਏਕੋ ਨਾਮ, ਭਜ ਮਨ ਮੇਰੇ ਏਕੋ ਨਾਮ। ਜੀ ਤੇਰੇ ਕੈ ਆਵੇ ਕਾਮ, ਜੀ ਤੇਰੇ ਕੈ ਆਵੇ ਕਾਮ। ਭਜ ਮਨ ਮੇਰੇ ਏਕੋ ਨਾਮ, ਭਜ ਮਨ ਮੇਰੇ ਏਕੋ ਨਾਮ।
ਆਪ ਜੀ ਦੇ ਦਰ ਘਰ ਦੀ ਸੇਵਕ ਮਾਤਾ ਰਣਜੀਤ ਕੌਰ ਜੀ ਨੂੰ ਸਤਿਗੁਰੂ ਜਿੰਨੀ ਕੁ ਆਪ ਜੀ ਨੇ ਸਵਾਸਾਂ ਦੀ ਪੂੰਜੀ ਬਖਸ਼ਿਸ਼ ਕਰਕੇ ਮਾਤ ਲੋਕ ਵਿੱਚ ਭੇਜਿਆ ਸੀ, ਸੱਚੇ ਪਾਤਸ਼ਾਹ ਜੀ ਸਵਾਸਾਂ ਦੀ ਪੂੰਜੀ ਨੂੰ ਭੋਗਦੇ ਹੋਏ ਮਹਾਰਾਜ ਆਪ ਜੀ ਦੇ ਭਾਣਿਆਂ ਦੇ ਅਨੁਸਾਰ ਆਪ ਜੀ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ ਹਨ। ਸੁਗੰਧੀਆਂ ਨੂੰ ਭਾਣਾ ਮੰਨਣ ਦੇ ਬਲ ਬਖਸ਼ਿਸ਼ ਕਰਨੀ। ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਸਤਿਗੁਰੂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਹਨ। ਅਣਜਾਣ ਬੱਚੀ ਜਾਣ ਕਰ ਸਤਿਗੁਰੂ ਜੀ ਖਿਮਾ ਕਰਨਾ।
ਸੂਹੀ ਮਹੱਲਾ ਪੰਜਵਾਂ, ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਪਾਸ ਬੇਨਤੀਆਂ, ਮਿਲੈ ਨਾਮ ਆਧਾਰਾ।
ਤੁਠਾ ਸੱਚਾ ਪਾਤਸ਼ਾਹੋ, ਤਾਪ ਗਿਆ ਸੰਸਾਰਾ। ਸਤਿਗੁਰ ਪਾਸ ਬੇਨੰਤੀਆਂ, ਮਿਲੈ ਰਾਮ ਆਧਾਰਾ। ਤੁਠਾ ਸੱਚਾ ਪਾਤਸ਼ਾਹੋ, ਤਾਪ ਗਿਆ ਸੰਸਾਰਾ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਸੱਚਾ ਸਿਰਜਣਹਾਰਾ। ਰਹਾਉ। ਸੱਚ ਤੇਰੀ ਸਾਮਗਰੀ, ਸੱਚ ਤੇਰਾ ਦਰਬਾਰਾ, ਸੱਚ ਤੇਰੇ ਖਜ਼ੀਨਿਆਂ, ਸੱਚ ਤੇਰਾ ਪਾਸਾਰਾ। ਤੇਰਾ ਰੂਪ ਅਗੰਮ ਹੈ, ਅਨੂਪ ਤੇਰਾ ਦਰਸਾਰਾ। ਹਉ ਕੁਰਬਾਨੀ ਤੇਰਿਆਂ ਸੇਵਕਾਂ, ਜਿਨ ਹਰ ਨਾਮ ਪਿਆਰਾ। ਸਭੇ ਇੱਛਾ ਪੂਰੀਆਂ, ਜਾ ਪਾਇਆ ਅਗੰਮ ਅਪਾਰਾ। ਗੁਰੂ ਨਾਨਕ ਮਿਲਿਆ ਪਾਰਬ੍ਰਹਮ, ਤੇਰਿਆਂ ਚਰਨਾਂ ਕੋ ਬਲਿਹਾਰਾ। ਸਭੇ ਇੱਛਾ ਪੂਰੀਆਂ, ਜਾ ਪਾਇਆ ਅਗੰਮ ਅਪਾਰਾ। ਗੁਰੂ ਨਾਨਕ ਮਿਲਿਆ ਪਾਰਬ੍ਰਹਮ, ਤੇਰਿਆਂ ਚਰਨਾਂ ਕੋ ਬਲਿਹਾਰਾ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ। ਸਤਿਕਾਰਯੋਗ ਵੱਡੇ ਭੈਣ ਜੀ ਸਰਦਾਰਨੀ ਰਣਜੀਤ ਕੌਰ, ਸੁਪਤਨੀ ਸਵਰਗਵਾਸੀ ਸਰਦਾਰ ਰਘਬੀਰ ਸਿੰਘ ਜੀ ਸੁਨਾਮ ਵਾਲੇ, ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਜੁੜੀ ਸਾਧ ਸੰਗਤ ਜੀਓ, ਪਿਛਲੇ ਮਈ 2025 ਤੋਂ ਬਿਮਾਰੀ ਨਾਲ ਜੂਝ ਰਹੇ ਸਨ। ਬੱਚਿਆਂ ਨੇ ਏਮਜ਼ ਹਸਪਤਾਲ ਬਠਿੰਡਾ ਵਿਖੇ ਉਹਨਾਂ ਦਾ ਇਲਾਜ ਚੱਲ ਰਿਹਾ ਸੀਗਾ। ਪਰਿਵਾਰ ਨੇ ਬਹੁਤ ਭੱਜ ਨੱਠ ਕੀਤੀ, ਪਰ ਗੁਰੂ ਮਹਾਰਾਜ ਜੀ ਨੇ ਜਿੰਨੀ ਭੈਣ ਜੀ ਨੂੰ ਸਵਾਸਾਂ ਦੀ ਪੂੰਜੀ ਬਖਸ਼ਿਸ਼ ਕੀਤੀ ਸੀ, ਓਨੀ ਭੋਗ ਕੇ ਉਹ ਚਲੇ ਗਏ ਹਨ। ਇਸ ਦੇ ਅੱਗੇ ਗੁਰੂ ਮਹਾਰਾਜ ਦਾ ਜੋ ਭਾਣਾ ਹੈ, ਆਪਾਂ ਭੈਣ ਜੀ ਇਹ ਤੇ ਜਿਹੜਾ ਰਘਬੀਰ ਸਿੰਘ ਭੱਟ ਪਰਿਵਾਰ ਹੈ, ਗੁਰਬਾਣੀ ਦੇ ਨਾਲ ਜੁੜਿਆ ਹੈ। ਇਹਨਾਂ ਦੇ ਆਪਣੇ ਪਿੱਛੇ ਦੋ ਸੁਪੁੱਤਰ, ਕਾਕਾ ਮਨਜਿੰਦਰ ਸਿੰਘ ਜੀ ਭੱਟ, ਦਵਿੰਦਰ ਸਿੰਘ ਜੀ ਭੱਟ ਤੇ ਬੇਟੀ ਰਵਿੰਦਰ ਕੌਰ, ਸਾਡੇ ਜਵਾਈ ਅਮਰਿੰਦਰ ਸਿੰਘ ਜੀ ਨੂੰ ਵਿਛੋੜਾ ਦੇ ਗਏ ਹਨ। ਪਰਿਵਾਰ ਕਾਫੀ ਸਮੇਂ ਤੋਂ ਗੁਰਬਾਣੀ ਦੇ ਨਾਲ ਜੁੜਿਆ ਹੈ। ਰਘਬੀਰ ਸਿੰਘ ਹੋਰਾਂ ਨਾਲ ਵੀ ਜਦੋਂ ਪਹਿਲਾਂ ਸਮਾਂ ਮਿਲਦਾ ਸੀਗਾ, ਉਹ ਤਾਂ ਅਚਨਚੇਤ ਹੀ ਇੱਕ ਦਿਨ ਪਹਿਲਾਂ ਵੀ ਅਸੀਂ ਉਹਨਾਂ ਨੂੰ ਦੁਕਾਨ ਤੇ ਬੈਠਿਆਂ ਨੂੰ ਕੰਮ ਕਰਦੇ ਮਿਲੇ ਸੀਗੇ। ਦੂਸਰੇ ਦਿਨ ਹੀ ਗੁਰੂ ਮਹਾਰਾਜ ਦੇ ਚਰਨਾਂ 'ਚ ਆ ਹੋਇਆ ਸੀਗਾ। ਇਹਨਾਂ ਦਾ ਵੱਡਾ ਬੇਟਾ ਦਵਿੰਦਰ ਸਿੰਘ ਭੱਟ ਆਪਣੀ ਇਲੈਕਟ੍ਰੀਸ਼ਨ ਦੀ ਡਿਊਟੀ ਕਰਦਾ ਹੈ, ਉਸ ਦੇ ਨਾਲ ਘਰ ਦਾ ਗੁਜ਼ਾਰਾ ਚੱਲਦਾ ਹੈ। ਸਾਡਾ ਛੋਟਾ ਬੇਟਾ ਦਵਿੰਦਰ ਸਿੰਘ ਭੱਟ, ਜੋ ਕਿ 1997, ਤਕਰੀਬਨ 28 ਸਾਲ ਤੋਂ ਨਿਰਮਲ ਕੁਟੀਆ ਆਸ਼ਰਮ rishikesh ਵਿਖੇ ਆਪਣੀਆਂ ਸੇਵਾਵਾਂ ਨਿਭਾ ਰਿਹਾ ਹੈ, ਗੁਰੂ ਦੀ ਗੁਰਬਾਣੀ ਦੇ ਨਾਲ ਜੁੜਿਆ ਹੈ।
ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਰਣਜੀਤ ਕੌਰ ਜੀ, ਸੁਪਤਨੀ ਸਰਦਾਰ ਰਘਬੀਰ ਸਿੰਘ ਜੀ ਭੱਟ, ਜੋ ਕਿ ਬੀਤੇ ਦਿਨੀਂ ਸਾਨੂੰ ਸਦੀਵੀ ਵਿਛੋੜਾ ਦੇ ਗਏ ਹਨ। ਮਾਤਾ ਜੀ ਬਾਰੇ ਤੁਹਾਨੂੰ ਸਾਡੇ ਸਟੇਟ ਸੈਕਟਰੀ ਸਾਹਿਬ ਨੇ ਵਿਸਥਾਰ ਚ ਦੱਸ ਹੀ ਦਿੱਤਾ ਹੈਗਾ ਕਿ ਮਾਤਾ ਜੀ ਬਹੁਤ ਹੀ ਗੁਰਮੁਖ ਪਿਆਰੇ ਸਨ। ਅਸੀਂ ਪਿਛਲੇ ਲਗਭਗ 8-10 ਸਾਲ ਤੋਂ ਘਰੇ ਅਕਸਰ ਹੀ ਆਉਂਦੇ ਜਾਂਦੇ ਰਹਿੰਦੇ ਸਾਂ, ਕਿਉਂਕਿ ਉਹਨਾਂ ਦੇ ਸੁਪੁੱਤਰ ਸਰਦਾਰ ਬਲਵਿੰਦਰ ਸਿੰਘ ਜੀ ਭੱਟ, ਸਰਦਾਰ ਦਵਿੰਦਰ ਸਿੰਘ ਜੀ, ਇਹਨਾਂ ਨਾਲ ਸਾਡਾ ਜਦੋਂ ਤੋਂ ਆਲ ਇੰਡੀਆ ਖੱਤਰੀ ਕਾਮ ਪ੍ਰਤੀਨਿਧੀ ਸਭਾ ਨਾਲ ਵਾਹ ਪਿਆ ਹੈਗਾ, ਉਦੋਂ ਤੋਂ ਅਸੀਂ ਅਕਸਰ ਹੀ ਇਹਨਾਂ ਕੋਲ ਆਉਂਦੇ ਜਾਂਦੇ, ਬੜਾ ਸਤਿਕਾਰ ਦਿੰਦੇ, ਬਹੁਤ ਹੀ ਪਿਆਰ ਸਤਿਕਾਰ ਨਾਲ ਜਦੋਂ ਵੀ ਇਹਨਾਂ ਕੋਲੇ ਆਉਂਦੇ, ਬਲਵਿੰਦਰ ਸਿੰਘ ਹੋਣਾਂ ਕੋਲੇ, ਕਿਉਂਕਿ ਗੁਰਮੁਖ ਪਰਿਵਾਰ ਸੀ ਇਹ ਦੋਨੇ ਜਣੇ। ਦਵਿੰਦਰ ਸਿੰਘ ਜੀ ਜੋ rishikesh ਵਿਖੇ ਨਿਰਮਲ ਕੁਟੀਆ ਵਿਖੇ ਸੇਵਾਵਾਂ ਦੇ ਰਹੇ ਨੇ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ। ਤੇ ਬਲਵਿੰਦਰ ਸਿੰਘ ਜੀ ਵੀ ਇੱਥੇ ਗੁਰਦੁਆਰਾ ਭਗਤ ਨਾਮਦੇਵ ਜੀ ਵਿਖੇ ਜਿੱਥੇ ਸੇਵਾਵਾਂ ਨਿਭਾਉਂਦੇ ਆ ਰਹੇ ਨੇ, ਉੱਥੇ ਗੁਰਦੁਆਰਾ ਤਪਿਆਣਾ ਸਾਹਿਬ ਘੁਮਾਣ ਵਿਖੇ ਵੀ ਕਾਰਜਕਾਰੀ ਮੈਂਬਰ ਵਜੋਂ ਸੇਵਾਵਾਂ, ਉੱਥੇ ਹੀ ਆਲ ਇੰਡੀਆ ਖੱਤਰੀ ਕਾਮ ਪ੍ਰਤੀਨਿਧੀ ਵਿੱਚ ਇਹ ਬਤੌਰ ਪ੍ਰਚਾਰ ਸਕੱਤਰ ਵਜੋਂ ਸੇਵਾਵਾਂ ਦਿੰਦੇ ਆ ਰਹੇ ਹਨ। ਸੋ ਸਮਾਂ ਕਾਫੀ ਹੋ ਚੁੱਕਿਆ ਹੈ। ਆਪਾਂ ਨੂੰ ਪਤਾ ਹੀ ਹੈ ਕਿ ਅਸੀਂ ਸਾਰਿਆਂ ਨੇ ਅਰਦਾਸ ਕੀਤੀ ਹੈ ਕਿ ਹੇ ਪਰਮਾਤਮਾ, ਹੇ ਵਾਹਿਗੁਰੂ ਸੱਚੇ ਪਿਤਾ, ਸਵਰਗੀ ਮਾਤਾ ਰਣਜੀਤ ਕੌਰ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੀਂ ਅਤੇ ਪਿੱਛੇ ਪਰਿਵਾਰ, ਸਾਕ ਸੰਬੰਧੀ ਅਤੇ ਰਿਸ਼ਤੇਦਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਸੋ ਪਰਿਵਾਰ ਵੱਲੋਂ ਹੁਕਮ ਹੋਇਆ ਹੈ ਧੰਨਵਾਦ ਕਰਨ ਦਾ। ਸਮੁੱਚੀਆਂ ਸੰਗਤਾਂ ਦਾ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ।